ਆ ਨਜਾਇਜ਼ ਮਾਰਿਆ ਨੇ, ਆ ਨਜਾਇਜ਼, ਆ ਨਜਾਇਜ਼ ਮਾਰਿਆ ਜੇ, ਆ ਨਜਾਇਜ਼ ਮਾਰਿਆ ਜੇ, ਚੰਗੀ ਰੀਝ ਨਾਲ ਮਾਰਿਆ ਜੇ। ਆ ਮੁੜ ਕੇ ਇਹਨਾਂ ਨੇ ਬਾਪੂ ਮੇਰੇ ਪਿਓ ਨੂੰ ਵੀ ਬੜਾ ਮਾਰਿਆ ਜੇ। ਆ ਮੇਰੇ ਪਿਓ ਨੂੰ ਅੰਦਰ ਲੈ ਕੇ ਗਏ ਜੇ,
ਅੰਦਰ ਮਾਰਨ ਦੇ ਜੇ,
ਮਾਰਨ ਦੇ ਅੰਦਰ ਮੇਰੇ ਪਿਓ ਨੂੰ, ਆਏ ਮੇਰੇ ਪਿਓ ਨੂੰ ਮਾਰਨ ਦੇ ਆ।
ਮਾਮਲਾ ਬਟਾਲਾ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਇੱਕ ਮਹਿਲਾ ਪੁਲਿਸ ਅਧਿਕਾਰੀ ਤੇ ਉਸ ਦੇ ਗੁਆਂਢ ਦੇ ਵਿੱਚ ਰਹਿੰਦੇ ਸਾਬਕਾ ਫੌਜੀ ਦੀ ਆਪਸੀ ਝਗੜੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਹਰ ਮੀਡੀਆ ਪਲੇਟਫਾਰਮ ਤੇ ਪ੍ਰਮੁੱਖਤਾ ਦੇ ਨਾਲ ਇਹ ਵੀਡੀਓ ਚੱਲ ਰਹੀ ਹੈ। ਉੱਥੇ ਹੀ ਹੁਣ ਇਸ ਮਾਮਲੇ ਦੇ ਵਿੱਚ ਦੋਵਾਂ ਧਿਰਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ, ਜਿਸ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਲੇਕਿਨ ਹੁਣ ਉਕਤ ਮਹਿਲਾ ਪੁਲਿਸ ਅਧਿਕਾਰੀ ਕੁਲਵਿੰਦਰ ਕੌਰ ਨੇ ਵੀ ਕੈਮਰੇ ਸਾਹਮਣੇ ਆ ਕੇ ਝਗੜੇ ਤੇ ਵੀਡੀਓ ਦੀ ਅਸਲ ਸੱਚਾਈ ਦੱਸੀ ਹੈ। ਮਾਮਲਾ ਜੋ ਹੈ ਉਹ ਬਟਾਲਾ ਦੇ ਦਸ਼ਮੇਸ਼ ਨਗਰ ਦਾ ਹੈ, ਜਿੱਥੋਂ ਦੇ ਰਹਿਣ ਵਾਲੇ ਸਾਬਕਾ ਫੌਜੀ ਪ੍ਰੇਮ ਸਿੰਘ ਤੇ ਉਸਦੀ ਪਤਨੀ ਕਵਲਪ੍ਰੀਤ ਕੌਰ ਨੇ ਦੱਸਿਆ ਹੈ ਕਿ ਉਹਨਾਂ ਦੇ ਗੁਆਂਢ ਰਹਿ ਰਹੀ ਮਹਿਲਾ ਪੁਲਿਸ ਅਧਿਕਾਰੀ ਕੁਲਵਿੰਦਰ ਕੌਰ ਦੇ ਨਾਲ ਮਹਿਜ਼ ਗੱਡੀ ਘਰ ਦੇ ਬਾਹਰ ਖੜੀ ਕਰਨ ਨੂੰ ਲੈ ਕੇ ਗੱਲਬਾਤ ਹੋਈ ਸੀ, ਜਿਸ ਤੇ ਉਕਤ ਮਹਿਲਾ ਪੁਲਿਸ ਅਧਿਕਾਰੀ ਨੇ ਫੌਜੀ ਪ੍ਰੇਮ ਸਿੰਘ ਨੂੰ ਕ੍ਰੈਕ ਫੌਜੀ ਆਖਿਆ ਤਾਂ ਫੌਜੀ ਦੇ ਬੇਟੇ ਨੇ ਇਸ ਦਾ ਇਤਰਾਜ਼ ਜਤਾਇਆ। ਉੱਥੇ ਹੀ ਪ੍ਰੇਮ ਸਿੰਘ ਅਤੇ ਉਸ ਦੀ ਪਤਨੀ ਨੇ ਆਰੋਪ ਲਗਾਇਆ ਹੈ ਕਿ ਗੱਲਬਾਤ ਮਾਮੂਲੀ ਸੀ, ਲੇਕਿਨ ਉਕਤ ਪੁਲਿਸ ਅਧਿਕਾਰੀ ਨੇ ਆਪਣੀ ਵਰਦੀ ਦਾ ਨਾਜਾਇਜ਼ ਫਾਇਦਾ ਲੈਂਦੇ ਹੋਏ ਪਹਿਲਾਂ ਉਹਨਾਂ ਦੇ ਬੇਟੇ ਤੇ ਹਮਲਾ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਜ਼ਬਰਦਸਤੀ ਆਪਣੇ ਘਰ ਲੈ ਜਾ ਕੇ ਉਹਨਾਂ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ। ਹਾਲਾਂਕਿ ਇਹ ਸਾਰੀ ਘਟਨਾ ਵੀਡੀਓ ਦੇ ਵਿੱਚ ਵੀ ਕੈਦ ਹੋਈ ਹੈ। ਇੱਕ ਵਾਰ ਪੂਰੀ ਗੱਲ ਕੀ ਹੈ, ਇਸ ਪੂਰੇ ਮਾਮਲੇ ਪਿੱਛੇ ਸੱਚਾਈ ਕੀ ਹੈ, ਇੱਕ ਵਾਰ ਇਹਨਾਂ ਦੋਹਾਂ ਧਿਰਾਂ ਦੇ ਮੂੰਹੋਂ ਹੀ ਸੁਣ ਲੈਂਦੇ ਹਾਂ।
ਘਰ ਆਣ ਕੇ ਬਦਮਾਸ਼ੀਆਂ ਕਰਨ ਡੇ ਹੋ, ਕੀ ਚਪੇੜਾਂ ਮਾਰਨ ਡੇ ਹੋ, ਇਹ ਕੀ ਤਰੀਕਾ?
ਉਹਨੂੰ ਪਰ ਪ੍ਰੇਮ ਨੂੰ ਫੋਨ ਕਰ, ਪ੍ਰੇਮ ਨੂੰ ਫੋਨ ਕਰ, ਪ੍ਰੇਮ ਨੂੰ ਫੋਨ ਕਰ।
ਇੱਕ ਮਿੰਟ, ਇੱਕ ਮਿੰਟ, ਬਦਮਾਸ਼ੀਆਂ ਕਰਨ ਡੇ ਆ ਘਰ ਆਣ ਕੇ। ਇੱਕ ਮਿੰਟ ਪਿੱਛੇ ਪਿੱਛੇ ਛੱਡੋ, ਇੱਕ ਮਿੰਟ, ਉਹ ਛੱਡੋ, ਇੱਕ ਮਿੰਟ।
ਅਰੇ ਪ੍ਰੇਮ ਨੂੰ ਫੋਨ ਕਰਨਾ, ਉਹਨੂੰ ਫੋਨ ਕਰ।
ਆ ਚਪੇੜਾਂ ਮਾਰ ਕੇ ਗਈ ਐ, ਠੀਕ ਹੈ। ਇਹ ਮੁੜ ਕੇ ਹੋਰ ਨਹੀਂ ਕੋਈ ਗੱਲ, ਇਹ ਗੱਲ ਹੋਣ ਜੇ, ਠੀਕ ਹੈ। ਇਹ ਬਦਮਾਸ਼ੀਆਂ ਕਰਨ ਡੇ ਨੇ ਪੂਰੀਆਂ ਤੇ ਇਹਨਾਂ ਇਹ ਬੇਫਾਲਤੂ ਚਪੇੜ ਮਾਰੀ ਗਈ ਹੈ ਮੇਰੇ ਮੂੰਹ ਤੇ, ਠੀਕ ਹੈ। ਇਹ ਵੇਖ ਲਓ, ਠੀਕ ਹੈ, ਠੀਕ ਹੈ। ਇਹਨਾਂ ਨੂੰ ਕੋਈ ਗੱਲ ਮਾੜੀ ਨਹੀਂ ਕਹੀ, ਅੱਗੋਂ ਕਹਿੰਦੇ ਲੜ ਕੇ ਵੇਖ ਲਓ। ਇਹ ਤੇ ਬਦਤਮੀਜ਼ੀ ਨੇ ਇਹਨਾਂ ਦੀ।
ਇਹ ਇੱਥੇ ਬਦਮਾਸ਼ੀ ਨਹੀਂ ਚੱਲਣੀ ਹੈਗੀ, ਕੋਈ ਨਹੀਂ।
ਇਹ ਆਪਾਂ ਨਾ ਕਿਸੇ ਨੂੰ ਕਹੀਦਾ ਤੇ ਨਾ ਸੁਣੀਦਾ।
ਉਧਰ ਹੋ ਤੂੰ ਵੀ ਉਧਰ।
ਉਹ ਆ ਜਾ, ਨਜਾਇਜ਼ ਮਾਰਿਆ, ਨਜਾਇਜ਼, ਨਜਾਇਜ਼ ਮਾਰਿਆ ਜੇ, ਆ ਨਜਾਇਜ਼ ਮਾਰਿਆ ਨੇ, ਆ ਨਜਾਇਜ਼, ਆ ਨਜਾਇਜ਼ ਮਾਰਿਆ ਜੇ, ਆ ਨਜਾਇਜ਼ ਮਾਰਿਆ ਜੇ,
ਫੋਨ ਕੰਪਲੇਂਟ ਦੇ ਇਹਨਾਂ ਦੀ ਕੰਪਲੇਂਟ ਕਰ।
ਆ ਨਜਾਇਜ਼ ਮਾਰਿਆ।
ਉਹ ਮੈਂ ਅੰਦਰ ਨੰਬਰ ਲਿਖਿਆ।
ਇੱਕ ਤੇ ਚਪੇੜ ਮਾਰੀ ਆ, ਇੱਕ ਤੇ ਚਪੇੜ ਮਾਰੀ। ਉਹ ਮੁੜੇ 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 ਤੂੰ ਗਿਆ ਈ ਓ। ਆ ਜੇ ਨਜਾਇਜ਼ ਮਾਰਿਆ, ਆ ਜੇ ਨਜਾਇਜ਼ ਮਾਰਿਆ।
ਨਹੀਂ ਗਾਡੂ ਜੇ।
ਆ ਜੇ ਆ ਮਾਰਿਆ ਜੇ ਇਹਨਾਂ ਨੇ, ਚੰਗੀ ਰੀਝ ਨਾਲ ਮਾਰਿਆ ਜੇ। ਆ ਮੁੜ ਕੇ ਇਹਨਾਂ ਨੇ ਬਾਪੂ ਮੇਰੇ ਪਿਓ ਨੂੰ ਵੀ ਬੜਾ ਮਾਰਿਆ ਜੇ, ਠੀਕ ਆ। ਤੇ ਇਹਨਾਂ ਨੂੰ ਕੋਈ ਗੱਲ ਨਹੀਂ ਹੋਈ। ਬਾਪੂ ਮੇਰੇ ਦੀ ਇੱਥੇ ਗੱਡੀ ਲੱਗੀ ਸੀ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਵਾ ਕਿ ਬਸ ਗੱਡੀ ਉਹਨਾਂ ਨੇ ਹਾਰਨ ਮਾਰਿਆ, ਬਾਪੂ ਨੇ ਨਹੀਂ ਸੁਣਿਆ, ਠੀਕ ਆ, ਬਾਪੂ ਨੇ ਨਹੀਂ ਸੁਣਿਆ ਹੈਗਾ। ਤੇ ਮੈਂ ਇੰਨੀ ਇਹ ਕਹਿੰਦੇ ਕਿ ਉਹ ਹਰਾਮਦਾ ਵਾ ਤੇ ਇਦਾਂ ਉਹ ਨਿਕਲ ਗਏ। ਤੇ ਉਹਦੀ ਪੁਲਿਸ ਵਾਲੀ ਜਿਹੜੀ ਉਹਨਾਂ ਦੀ ਕੁੜੀ ਆ, ਉਹਨੇ ਮੇਰੇ ਮੂੰਹ ਤੇ ਚਪੇੜ ਮਾਰੀ ਜੇ, ਠੀਕ ਜੇ। ਤੇ ਮੁੜ ਕੇ ਆ ਦਾਤਰ ਲੈ ਕੇ ਆਏ ਜੇ, ਠੀਕ ਹੈ, ਛਵੀ ਲੈ ਕੇ ਆਏ ਆ ਤੇ ਮੇਰੇ ਪਿਓ ਨੂੰ ਵੀ ਮਾਰਿਆ ਜੇ ਇਹਨਾਂ ਨੇ, ਠੀਕ ਜੇ।
ਛਵੀ ਛਵੀ ਕੁਵਾੜੀ ਕੁਵਾੜੀ ਲੈ ਕੇ ਆਏ ਕੁਵਾੜੀ।
ਤੇ ਆ ਇਹਨਾਂ ਨੇ ਐਦਾਂ ਮਾਰਿਆ ਜੇ ਇਹਨਾਂ ਨੇ।
ਆ ਅੰਦਰੋਂ ਉਹਨੇ ਮਾਰ ਦੇਣਾ ਇਹਨਾਂ ਨੇ।
ਓਏ ਉਹਨੂੰ ਪਿਓ ਮੇਰੇ ਨੂੰ ਅੰਦਰ ਕੀਤਾ ਇਹਨਾਂ ਨੇ।
ਉਠਵਾ ਲੈਂਦੇ ਨੂੰ ਫੇਰ ਦੱਸਨੇ ਤੁਹਾਨੂੰ।
ਆ ਮੇਰੇ ਪਿਓ ਨੂੰ ਅੰਦਰ ਲੈ ਕੇ ਗਏ ਜੇ,
ਅੰਦਰ ਲੈ ਕੇ ਅੰਦਰ ਮਾਰਨ ਦੇ ਜੇ।
ਮਾਰਨ ਦੇ ਅੰਦਰ ਮੇਰੇ ਪਿਓ ਨੂੰ। ਓਏ ਮੇਰੇ ਪਿਓ ਨੂੰ ਮਾਰਨ ਦੇ ਆ, ਮੇਰੇ ਪਿਓ ਨੂੰ ਮਾਰਨ ਦੇ ਅੰਦਰ ਆ, ਮਾਰਨ ਦੇ ਮੇਰੇ ਪਿਓ ਨੂੰ ਲੈ ਗਏ ਅੰਦਰ ਆ, ਮੇਰੇ ਪਿਓ ਨੂੰ ਮਾਰਨ ਦੇ ਅੰਦਰ ਆ, ਮੇਰੇ ਪਿਓ ਨੂੰ ਮਾਰਨ ਦੇ ਅੰਦਰ ਆ, ਮਾਰਨ ਦੇ ਮੇਰੇ ਪਿਓ ਨੂੰ ਅੰਦਰ ਆ, ਮਾਰਨ ਦੇ ਜੇ ਆ, ਮਾਰਨ ਦੇ ਮੇਰੇ ਪਿਓ ਨੂੰ ਅੰਦਰ ਆ, ਮਾਰਨ ਦੇ ਜੇ ਆ, ਮਾਰਨ ਦੇ ਜੇ ਮੇਰੇ ਪਿਓ ਨੂੰ ਅੰਦਰ ਆ, ਮਾਰਨ ਦੇ ਜੇ। ਮੰਮੀ ਜਾਓ, ਤੁਸੀਂ ਵੀ ਜਾਓ, ਮੰਮੀ ਜਾਓ, ਆ ਮਾਰਨ ਦੇ ਜੇ।
ਮੇਰਾ ਨਾਮ ਜੀ, ਮੈਂ ਰਿਟਾਇਰ ਫੌਜੀ ਹਾਂ, ਪ੍ਰੇਮ ਸਿੰਘ ਮੇਰਾ ਨਾਮ ਆ। ਗੱਲ ਉਸ ਦਿਨ ਮੈਂ ਇੱਥੇ ਆਪਣੇ ਗੁਆਂਢ 'ਚ ਅੱਜ ਤੱਕ ਨਹੀਂ ਹੁੰਦਾ, ਠੀਕ ਹੈ ਜੀ। ਮੈਂ ਇਹਨਾਂ ਨੂੰ ਮੈਨੂੰ ਮਿਲਦੇ ਆ, ਸੱਤ ਸੱਤ ਕਰੀਦੀ ਆ ਵੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹਨਾਂ ਦੇ ਤੱਕ ਰਿਸ਼ਤੇਦਾਰਾਂ ਨੂੰ ਮੈਂ ਇਹ ਕਿਹਾ ਵਾ ਸਤਿ ਸ਼੍ਰੀ ਅਕਾਲ ਬੁਲਾਈ ਦੀ ਆ, ਕਿਸੇ ਨਾਲ ਅੱਜ ਤੱਕ ਵੈਰ ਨਹੀਂ ਹੋਈ, ਕੁਛ ਨਹੀਂ ਹੋਇਆ। ਉੱਦਣ ਜਿਹੜੀ ਗੱਲ ਹੋਈ ਆ, ਉੱਦਣ ਵੀ ਇਹ ਮਾਵਾਂ ਧੀਆਂ ਉੱਥੇ ਬਾਹਰ ਖੜੀਆਂ ਸੀ। ਇਹਨਾਂ ਨੂੰ ਮੈਂ ਇੱਕ ਹੀ ਗਈ, ਮੈਂ ਸਤਿ ਸ਼੍ਰੀ ਅਕਾਲ ਬੁਲਾ ਕੇ ਫਿਰ ਮੈਂ ਗਿਆ। ਜਿੱਦਾਂ ਮੈਂ ਨਿਕਲਿਆ ਕਿਤੇ ਮੁੰਡਾ ਮੇਰਾ ਬਾਹਰ ਖੜਾ ਸੀ ਉਸ ਟਾਈਮ 'ਤੇ, ਤੇ ਇਹ ਮਾਵਾਂ ਧੀਆਂ ਕਹਿਣ ਲੱਗ ਪਏ, ਕਹਿੰਦੇ ਫੌਜੀ ਤੇ ਕਰਾਏਗਾ। ਤੇ ਮੇਰੇ ਬੇਟੇ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਆਂਟੀ ਤੁਸੀਂ ਇੱਦਾਂ ਕਿਉਂ ਕਹਿੰਦੇ ਫੌਜੀ ਕਰਾਏਗਾ। ਉਹ ਆਈ ਆ ਉਹਦੀ ਕੁੜੀ, ਉਹਨੇ ਆਣ ਕੇ ਥੱਪੜ ਮਾਰਤਾ ਤੇ ਬਸ ਮੈਂ ਤਾਂ ਨਿਕਲ ਗਿਆ ਬਾਜ਼ਾਰ ਵਾਸਤੇ। ਮੈਨੂੰ ਕਰੀਬ 3 ਜਾਂ 4 ਮਿੰਟ ਬਾਅਦ ਕਾਲ ਆ ਗਈ ਮੁੰਡੇ ਦੀ, ਕਹਿੰਦਾ ਪਾਪਾ ਆਹ ਗੱਲ ਹੋ ਗਈ। ਮੈਂ ਜਿੱਦਾਂ ਆਇਆ ਇੱਥੇ ਘਰੇ, ਮੈਂ ਹਾਲੇ ਗੱਡੀ ਖੜ੍ਹੀ ਕੀਤੀ ਆ, ਇਹਨਾਂ ਮੈਨੂੰ ਧੂ ਕੇ ਅੰਦਰ ਕੀਤਾ ਵਾ। ਇਹਨਾਂ ਦਾ ਪੂਰਾ ਪਰਿਵਾਰ ਇੱਥੇ ਜਿੰਨੇ ਹੀ ਖੜ੍ਹੇ ਸੀ ਉਹ ਮੈਨੂੰ ਅੰਦਰ ਲੈ ਕੇ ਚਲ ਗਏ ਆ। ਇਹਨਾਂ ਨੇ ਮੇਰੇ ਹੱਥ ਚੁੱਕਿਆ ਸਾਰਿਆਂ ਨੇ, ਠੀਕ ਹੈ ਜੀ। ਮੈਂ ਕੁਛ ਨਹੀਂ ਕੀਤਾ, ਮੈਂ ਇਹਨਾਂ ਨੂੰ ਸਿਰਫ ਇਹ ਪੁੱਛਣ ਡਿਆ ਵੀ ਕੀ ਹੋਇਆ ਕੀ, ਇਹ ਦੱਸੋ ਤਾਂ ਗੱਲ ਕੀ ਆ। ਮੈਂ ਤਾਂ ਇਹਨਾਂ ਨੂੰ ਪੁੱਛਣ ਡਿਆ, ਮੈਨੂੰ ਆਏ ਸਿੱਧਾ ਇਹਨਾਂ ਨੇ ਮੈਨੂੰ ਗੱਡੀ 'ਚੋਂ ਮੈਂ ਜਿੱਦਾਂ ਉਤਰਿਆ ਮੈਨੂੰ ਅੰਦਰ ਲੈ ਗਏ ਬਸ। ਨਹੀਂ ਆਪਾਂ ਉਹ ਕਾਲ ਕੀਤੀ ਸੀ ਆਪਾਂ ਉਸ ਤੋਂ ਬਾਅਦ, ਮੈਂ ਨਹੀਂ ਕੀਤੀ, ਮੇਰੀ ਵਾਈਫ ਨੇ ਮੇਰੇ ਬੱਚੇ ਨੇ ਕਾਲ ਕੀਤੀ ਆ। ਮੈਨੂੰ ਇਹਨਾਂ ਨੂੰ ਮੈਂ ਸਿਰਫ ਇਹ ਪੁੱਛਣ ਡਿਆ ਵੀ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਆ, ਕਿਉਂਕਿ ਮੇਰੇ 'ਤੇ ਇਹਨਾਂ ਨਾਲ ਕੋਈ ਹੈ ਨਹੀਂ ਝਗੜਾ। ਮੈਂ ਇੱਥੇ ਮੁਹੱਲੇ ਦੇ ਵਿੱਚ ਸਾਰਿਆਂ ਨੂੰ ਬੁਲਾਉਂਦਾ ਇੱਕ ਦੂਜੇ ਨੂੰ। ਇਹ ਪਤਾ ਨਹੀਂ ਫਿਰ ਉੱਥੇ ਉਹ ਲੈ ਗਏ ਆ, ਕਹਿੰਦੇ ਤੇਰਾ ਉਹ ਕਰਾਉਣਾ ਪਰਚੇ ਉਹ ਕਰਾਉਣੇ ਆ। ਪੁਲਿਸ ਆਈ ਆ, ਇਹਨਾਂ ਨੇ ਕਿਤੇ ਕਾਲ ਕੀਤੀ ਉੱਥੇ ਚੰਡੀਗੜ੍ਹ, ਚੰਡੀਗੜ੍ਹੋਂ ਫਿਰ ਇੱਥੇ ਇਹਨਾਂ ਨੇ ਕਾਲ ਕੀਤੀ ਆ।
ਬਸ ਇਹ ਉਸ ਤੋਂ ਬਾਅਦ ਮੈਨੂੰ ਇਹ ਉਹੀ ਪੁਲਿਸ ਜਿਹੜੀ ਆਈ ਸੀ, ਉਹ ਮੈਨੂੰ ਉੱਥੇ ਲੈ ਕੇ ਚਲੇ ਗਏ ਥਾਣੇ।
ਨਹੀਂ, ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਉਸ ਤੋਂ ਬਾਅਦ?
ਹਾਂ ਜੀ, ਮੇਰੇ ਵੱਲੋਂ ਕੰਪਲੇਂਟ ਆ, ਮੈਨੂੰ ਹੀ ਲੈ ਗਏ ਆ। ਉੱਥੇ ਗਏ, ਉੱਥੇ ਕਹਿੰਦੇ ਮੁਲਾਜ਼ਾ ਕਰਾਉਣਾ, ਮੈਨੂੰ ਹਸਪੀਟਲ ਲੈ ਗਏ, ਉੱਥੇ ਕੋਈ ਨਹੀਂ ਆ, ਨਾ ਮੇਰੇ ਬਲੱਡ ਟੈਸਟ ਹੋਏ, ਨਾ ਕੁਛ ਹੋਇਆ। ਉੱਥੇ ਡਾਕਟਰ ਨੇ ਵੀ ਉੱਦਾਂ ਲਿਖਤਾ ਵਾ। ਆ ਫਿਰ ਇਹਨਾਂ ਨੇ ਦਿੱਤੀ ਆ ਉਸ ਤੋਂ ਬਾਅਦ।
ਤੁਹਾਡੀ ਵਾਈਫ ਨੇ?
ਹਾਂਜੀ, ਇਹਨਾਂ ਨੇ ਦਰਖਾਸਤ ਦਿੱਤੀ ਆ, ਪਰ ਉਸ ਤੋਂ ਬਾਅਦ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋਈ, ਕਿਉਂਕਿ ਇਹਨਾਂ ਨੂੰ ਹੋਣਾ ਚਾਹੀਦਾ ਸੀ ਵੀ ਉਹ ਪੁਲਿਸ ਵਾਲਿਆਂ ਨੂੰ ਇਹ ਚਾਹੀਦਾ ਸੀ ਵੀ ਉੱਥੇ ਥਾਣੇ 'ਚ ਬੁਲਾਉਣ ਇਹਨਾਂ ਨੂੰ। ਇਹ ਕਦੀ ਕਹਿੰਦੇ ਆ ਵੀ ਅੱਜ ਉੱਥੇ ਉਹਦੀ ਡਿਊਟੀ ਉੱਥੇ ਲੱਗੀ ਆ, ਆ 15 ਅਗਸਤ ਆ ਗਏ, 2 ਦਿਨ ਇਹ ਉੱਥੇ ਚਲ ਗਏ ਆ, ਉਸ ਤੋਂ ਬਾਅਦ ਕਹਿੰਦੇ ਆ ਰੱਖੜੀ ਆ ਗਈ ਆ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਵੀਡੀਓ ਦੇ ਵਿੱਚ।
ਉਤੋਂ ਸਾਨੂੰ ਡੇ ਕਰਨ ਵੀ ਆਪਾਂ ਇਹਨਾਂ ਨੂੰ ਪਾੜਨਾ ਵਾ, ਇਹਨਾਂ ਕੋਲ ਮਾਫੀਆਂ ਮੰਗਵਾਉਣੀਆਂ ਵਾ, ਆਪਾਂ ਇਹ ਕਰਨਾ ਜੇ। ਮੈਂ ਆਰਮੀ ਦੇ ਵਿੱਚੋਂ ਰਿਟਾਇਰ ਆਇਆ ਵਾਂ, ਮੈਂ ਕੋਈ ਕਾਰਵਾਈ ਨਹੀਂ ਕਰਦਾ, ਮੈਨੂੰ ਨਾ ਸਾਨੂੰ ਇਹ ਪਤਾ ਹੁੰਦਾ ਇਸ ਚੀਜ਼ਾਂ ਦਾ, ਨਾ ਆਪਾਂ ਕੋਈ ਕਾਰਵਾਈ ਕਰਨ ਡਿਆ, ਮੈਂ ਕੋਈ ਹਾਲੇ ਤੱਕ ਨਹੀਂ ਕੀਤੀ। ਪਰ ਇਹਨਾਂ ਨੂੰ ਇਹ ਚਾਹੀਦਾ ਸੀ ਵੀ ਘੱਟੋ ਘੱਟ ਇਹ ਤਾਂ ਹੋਏ, ਪੁਲਿਸ ਨੂੰ ਇਹ ਤਾਂ ਚਾਹੀਦਾ ਵੀ ਚਲੋ ਠੀਕ ਆ ਮੁਲਾਜ਼ਮ ਆ, ਅੱਗੋਂ ਮੈਂ ਵੀ ਆਰਮੀ ਵਾਲਾ ਵਾਂ, ਚਲੋ ਰਿਟਾਇਰ ਆਇਆ ਫਿਰ ਵੀ ਆਰਮੀ ਵਾਲਾ ਹੀ ਆ। ਇਹਨਾਂ ਨੂੰ ਇਹ ਤਾਂ ਘੱਟੋ ਘੱਟ ਚਾਹੀਦਾ ਸੀ ਕਿ ਉਹਨੂੰ ਬੁਲਾ ਕੇ ਉੱਥੇ ਥਾਣੇ ਸਾਡੇ ਸਾਹਮਣੇ ਪੇਸ਼ ਕਰ।
ਫੌਜੀ ਰਿਟਾਇਰ ਆਏ ਨੇ ਅਤੇ ਸਾਡਾ ਤਾਂ ਘਰ ਦਾ ਕੰਮ ਚੱਲਦਾ ਪਿਆ ਸੀਗਾ। ਸਾਰੇ ਮਿਸਤਰੀ ਵੀ ਲੱਗੇ, ਰਾਜ ਮਿਸਤਰੀ ਲੱਗਾ ਹੈ, ਲੱਕੜ ਮਿਸਤਰੀ ਲੱਗਾ ਆ। ਅਸੀਂ ਤਾਂ ਘਰ ਦਾ ਕੰਮ ਕਰਵਾਉਂਦੇ ਪਏ ਹਾਂ ਅਤੇ ਸ਼ਾਮ ਦੇ ਟਾਈਮ ਨਾ ਇਹਨਾਂ ਨੂੰ ਮਤਲਬ ਮੁੰਡਿਆਂ ਨੇ ਬੋਲਿਆ ਵੀ ਅੰਕਲ ਜੀ, ਸਾਡਾ ਇੱਥੋਂ ਸਮਾਨ ਥੁੜਦਾ ਆ, ਸਾਨੂੰ ਲੈ ਕੇ ਮਾਰਕੀਟ ਜਾਣਾ। ਇਹਨਾਂ ਨੇ ਗੱਡੀ ਕੱਢੀ ਆ ਬਾਹਰ ਅਤੇ ਗੱਡੀ ਇਹਦੇ ਤਾਂ ਸਾਡੇ ਗੇਟ ਦੇ ਅੰਦਰ ਹੀ ਸੀਗੀ ਥੋੜ੍ਹੀ ਜਿਹੀ। ਮੈਂ ਅਤੇ ਮੇਰੇ ਬੇਟੇ, ਮੇਰੀ ਬੇਟੀ ਵੀ ਬਾਹਰ ਖੜ੍ਹੇ ਹਾਂ, ਤਾਂ ਇਹਨਾਂ ਦੀ ਲੜਕੀ ਆਈ ਆ ਗੱਡੀ 'ਤੇ, ਉਹਨੇ ਗੱਡੀ ਨੂੰ ਪਤਾ ਨਹੀਂ ਟਰਨ ਕਰਨਾ ਜਾਂ ਕੁਛ ਕਰਨਾ, ਉਹਨੇ ਦੋ ਵਾਰੀ ਹਾਰਨ ਦਿੱਤਾ। ਅਸੀਂ ਇਹਦੇ ਪਾਪਾ ਨੇ ਨਹੀਂ ਗੋਲੀ ਗੱਲ, ਉਹ ਗੱਡੀ ਕੱਢਣ ਡਏ ਸੀਗੇ, ਉਹਨੇ ਨਹੀਂ ਗੋਲੀ ਅਤੇ ਇਹਨਾਂ ਨੇ ਇਹ ਨਾ ਮਤਲਬ ਕਿ ਗੱਡੀ ਲੈ ਕੇ ਚਲੇ ਗਏ। ਅਤੇ ਬਾਅਦ ਵਿੱਚ ਇਹ ਨਾ ਜਿਹੜੇ ਕੁਲਵਿੰਦਰ ਕੌਰ ਭੈਣ ਜੀ ਅਤੇ ਕਹਿੰਦੇ ਕਿ ਇਹ ਫੌਜੀ ਜਿਹੜਾ ਨਾ ਇਹ ਕਿਰਾਇਆ ਕਾ ਪੂਰਾ ਕਿਰਾਇਆ ਕਾ। ਅਤੇ ਮੇਰਾ ਬੇਟਾ ਵੀ ਖੜ੍ਹਾ ਸੀਗਾ ਅਤੇ ਕਹਿੰਦੇ ਕਿ ਉਹਨਾਂ ਨੇ, ਮੇਰੇ ਬੇਟੇ ਨੇ ਬੋਲਿਆ ਕਿ ਆਂਟੀ ਜੀ, ਵੀ ਇਸ ਤਰ੍ਹਾਂ ਤੁਸੀਂ ਮੇਰੇ ਪਾਪਾ ਨੂੰ ਥੋੜ੍ਹੀ ਨਾ ਬੋਲ ਸਕਦੇ ਹੋ। ਅਤੇ ਇਹ ਜਿਹੜੀ ਉਹ ਕੁੜੀ ਗੱਡੀ 'ਚ, ਉਹਨੇ ਟਰਨ ਕੀਤੀ ਗੱਡੀ, ਗੱਡੀ ਉੱਥੇ ਲਾ ਕੇ ਅਤੇ ਉਹ ਅੰਦਰ ਆਈ। ਅੰਦਰ ਆਣ ਕੇ ਅਤੇ ਕਹਿੰਦੀ ਮੈਂ ਤੇਰੇ ਚਪੇੜ, ਬੜੀ ਜ਼ੋਰ ਦੀ ਇੱਕ ਚਪੇੜ ਮਾਰੀ, ਇੱਕ ਹੋਰ ਮਾਰੀ। ਫਿਰ ਕਹਿੰਦੀ ਕਿ ਤੈਨੂੰ ਹੁਣ ਮੈਂ ਦੱਸਦੀ ਹਾਂ ਕਿ ਤੇਰੀ ਆ ਜਿਹੜੀ ਜਵਾਨੀ ਜਿਹੀ ਚੜ੍ਹਨ ਦੀ ਆ ਨਾ, ਇਹ ਮੈਂ ਹੁਣ ਕਹਿੰਦੀ ਤੇਰੀ 2 ਸੈਕਿੰਡ ਲਾਉਂਦੀ ਇਹਨੂੰ, ਤੇਰੀ ਜਵਾਨੀ ਜਿਹੀ ਜਿਹੜੀ ਬੜੀ ਚੜ੍ਹਨ ਦੀ। ਅਤੇ ਉਹ ਇਹਨੇ ਕਿਹਾ, ਮੇਰੇ ਬੇਟੇ ਨੇ ਕਿਹਾ ਕਿ ਮੈਂ ਤੁਹਾਨੂੰ ਗਲਤ ਕੀ ਬੋਲਿਆ? ਫਿਰ ਇਹ ਸਾਡੇ ਘਰ ਤੋਂ ਨੀਚੇ ਉਤਰ ਗਈ ਆ। ਫਿਰ ਇਹਨਾਂ ਦੇ ਉਹ ਜਿਹੜੇ ਸੀਗੇ ਦੋਨੇ ਭਣੇਵਾਂ ਆ ਅਤੇ ਗਾੜੀ ਭਣੇਵੇਂ ਦਾ ਮੁੰਡਾ ਆ, ਉਹ ਵੀ ਆ ਗਏ ਨੇ। ਇਹਨਾਂ ਨੇ ਫੋਨ ਕਰਕੇ ਸੱਦ ਲਏ, ਉਹ ਵੀ ਆ ਗਏ ਆ। ਉਹ ਕਹਿੰਦਾ ਵੀ ਬਾਹਰ ਆ।
ਵੀਡੀਓ ਵਿੱਚ ਦੇਖਿਓ, ਕਹਿੰਦਾ ਸਿੱਧਾ ਹੀ ਆਣ ਕੇ ਕਹਿੰਦਾ ਬਾਹਰ ਆ ਬਾਹਰ। ਤੇ ਉਹ ਇਹਨੇ ਮੇਰੇ ਬੇਟੇ ਨੇ ਸਾਰਾ ਕੁਝ ਬੋਲਿਆ ਵੀ ਸਾਡੇ ਨਾਲ ਤੁਸੀਂ ਗਲਤ ਕੀਤਾ, ਸਾਡੇ ਨਾਲ ਬਦਮਾਸ਼ੀ ਪੂਰੀ ਕਰਨ ਦੇ ਹੋ, ਅਸੀਂ ਤੁਹਾਨੂੰ ਕੁਛ ਨਹੀਂ ਮਾੜਾ ਨਹੀਂ ਚੰਗਾ ਨਹੀਂ ਕਦੀ ਕੁਛ ਕਿਹਾ।
ਤੁਸੀਂ ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਕੰਪਲੇਨ ਕੀਤੀ ਸੀਗੀ ਮੈਂ ਉਸੇ ਟਾਈਮ। ਮੇਰੇ ਬੇਟੇ ਨੇ ਮੈਨੂੰ ਨੈੱਟ ਤੋਂ ਹੀ ਮੈਨੂੰ ਫੋਨ ਨੰਬਰ ਕੱਢ ਕੇ ਦਿੱਤਾ, ਮੈਂ ਉੱਤੇ ਕੰਪਲੇਨ ਕੀਤੀ। ਉਸ ਨਾਲ ਉਹਨਾਂ ਨੇ ਮੈਨੂੰ ਮਤਲਬ ਦੱਸਿਆ ਵੀ ਆਹ ਫੋਨ 'ਤੇ ਕਰੋ, ਆਹ ਫੋਨ 'ਤੇ ਕਰੋ। ਕਰਦਿਆਂ ਕਰਦਿਆਂ ਸਾਡੀ ਇੱਥੇ ਸਦਰ ਥਾਣੇ ਸ਼ਾਇਦ ਆਈ ਨਹੀਂ ਅਤੇ ਇੱਥੇ ਸਾਡੀ ਗੱਲ ਹੋਈ ਅਤੇ ਇਹ ਉਹ ਮਤਲਬ ਅਜੇ ਆਏ ਨਹੀਂ ਸੀਗੇ। ਇਹ ਤੋਂ ਪਹਿਲਾਂ ਹੀ ਮੇਰੇ ਹਸਬੈਂਡ ਆ ਗਏ ਨੇ, ਗੱਡੀ ਲੈ ਕੇ ਜੇ ਗਏ ਸੀਗੇ ਅਤੇ ਵਾਪਿਸ ਆ ਗਏ ਨੇ। ਅਸੀਂ ਫੋਨ ਕਰ ਦਿੱਤਾ ਵੀ ਸਾਨੂੰ ਇਹਨਾਂ ਦੀ ਕੁੜੀ ਨੇ ਮਾਰਿਆ ਮੇਰੇ ਬੇਟੇ ਨੇ, ਅਤੇ ਉਹ ਇਹ ਆਏ ਨੇ, ਅਜੇ ਗੱਡੀ 'ਚੋਂ ਉਤਰੇ ਨੇ ਅਤੇ ਇਹਨਾਂ ਨੇ ਇੱਥੇ ਹੀ ਧੂ ਧੂ ਕੇ ਇੱਥੇ ਮਾਰਿਆ। ਪਹਿਲੇ ਗੱਡੀ 'ਚੋਂ ਲਾਹ ਕੇ ਇੱਥੇ ਮਾਰਿਆ, ਇੱਥੇ ਮਾਰ ਕੇ ਫਿਰ ਆਪਣੇ ਘਰੇ ਧੂ ਕੇ ਲੈ ਗਏ। ਅਤੇ ਇਹਨਾਂ ਮੁੜ ਕੇ ਦਾਤਰ ਅਤੇ ਉਹ ਲੈ ਆਏ, ਉਹ ਗੰਡਾਸੀਆਂ ਲੈ ਆਏ, ਉਹ ਸਾਡੇ 'ਤੇ ਵਾਰ ਕੀਤੇ। ਮੇਰਾ ਬੇਟਾ ਘਰੋਂ ਬਾਹਰ ਨਹੀਂ ਗਿਆ, ਗੇਟ ਬੰਦ ਕਰ ਲੈਂਦਾ ਸੀ। ਜਦੋਂ ਉਹਦੇ 'ਤੇ ਵਾਰ ਕਰਨ ਆਉਂਦੇ ਸੀ, ਮੇਰਾ ਬੇਟਾ ਗੇਟ ਬੰਦ ਕਰ ਲੈਂਦਾ।
ਪੁਲਿਸ ਨੇ ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ। ਜਿੱਥੇ ਵੀ ਅਸੀਂ ਜਾਂਦੇ ਹਾਂ, ਉੱਥੇ ਸਾਡੀਆਂ ਗੱਲਾਂ ਜਿਹੜੀਆਂ ਇਹ ਲੀਕ ਆਊਟ ਹੋ ਕੇ ਇਹਨਾਂ ਦੇ ਕੋਲ ਪਹਿਲੇ ਆਉਂਦੀਆਂ ਆ, ਸਾਡੀ ਕੋਈ ਸੁਣਵਾਈ ਨਹੀਂ।
ਚਾਈ ਇਹ ਜੀ, ਉਹਨਾਂ ਦੀ ਗੱਡੀ ਲੱਗੀ ਸਾਡੇ ਬੂਹੇ ਗਾੜੀ ਤੇ ਮੇਰੀ ਬੇਟੀ ਆਈ ਤੇ ਉੱਧਰੋਂ ਮੈਂ ਵੀ ਡਿਊਟੀ ਤੋਂ ਆ ਗਈ। ਅਸੀਂ ਗੱਡੀ ਦਾ ਮੂੰਹ ਮੋੜਨਾ ਸੀ ਤੇ ਜਿਹੜਾ ਫੌਜੀ ਸੀ ਗੱਡੀ ਦੇ ਵਿੱਚ ਸੀਗਾ ਤੇ ਆਪਣੀ ਘਰਵਾਲੀ ਨਾਲ ਗਲਤ ਹਰਕਤਾਂ ਕਰਨ ਡਿਆ ਸੀ। ਮੈਂ ਕਿਹਾ ਫੌਜੀ ਸਾਹਿਬ ਵੀ ਥੋੜ੍ਹਾ ਜਿਹਾ ਗੱਡੀ ਪਿਛਾਂਹ ਕਰ ਲਓ। ਗੁੜੀਆਂ ਨੇ ਚਾਰ ਵਾਰਾਂ ਹਾਰਨ ਵੀ ਦਿੱਤਾ, ਉਹਨੇ ਗੱਡੀ ਨਹੀਂ ਪਰਾਂ ਕੀਤੀ। ਮੈਂ ਕਿਹਾ ਇਹ ਜਿਹੜੀਆਂ ਗਲਤ ਹਰਕਤਾਂ ਕਰਨ ਡੇ, ਤੁਸੀਂ ਆਪਣੇ ਅੰਦਰ ਜਾ ਕਰੋ, ਬਾਹਰ ਨਹੀਂ ਕਰੀਦੀਆਂ। ਤੇ ਫੌਜੀ ਸਾਹਿਬ ਤੇ ਬੋਲਿਆ ਨਹੀਂ, ਉਹਦਾ ਮੁੰਡਾ ਬੋਲਣ ਲੱਗ ਪਿਆ ਗਲਤ ਮਲਤ ਆ ਕੇ ਅੰਦਰੋਂ ਨਿਕਲਿਆ ਵਾ। ਜਦੋਂ ਅੰਦਰੋਂ ਨਿਕਲਿਆ ਬੋਲਿਆ ਵਾ ਤੇ ਅਸੀਂ ਉੱਥੇ ਲਾਗੇ ਆ ਗਏ ਤਾਂ ਉਹਨਾਂ ਹਟੋ ਹਟਾਈ ਕਰਤੀ। ਮੈਂ ਆਪਣੇ ਘਰ ਵੜ ਗਈ ਹਾਂ, ਗੁੜੀਆ ਸਹੁਰੇ ਚਲ ਗਈ ਆ ਤੇ ਉਹ ਆਪਣੇ ਘਰ ਚਲ ਗਈ ਆ। ਕੋਈ ਗੱਲਬਾਤ ਨਹੀਂ ਹੋਈ ਉਦੋਂ। ਮੁੜ ਕੇ ਇੱਕ ਘੰਟੇ ਬਾਅਦ ਇਹ ਪੀ ਕੇ ਸ਼ਰਾਬ ਪਿਓ ਪੋਤੀ ਰੱਜ ਕੇ ਨਾਲ ਫੌਜਣ ਤੇ ਸਾਰਾ ਜਣੇ ਸਾਡੇ ਘਰ ਆ ਕੇ, ਦਾਤਰ ਮੁੰਡੇ ਕੋ ਆ, ਫੌਜੀ ਕੋ ਸੋਟਾ ਵਾ, ਤੇ ਮੇਰੇ ਘਰ ਆ ਕੇ ਇਹਨਾਂ ਨੇ ਬੂਹਾ ਖੜਕਾ ਕੇ, ਬੂਹਾ ਖੁੱਲ੍ਹ ਗਿਆ ਵਾ, ਹਵੜਾ ਲੱਗਾ ਸੀ, ਤੇ ਆ ਕੇ ਮੇਰੇ ਇਹਨਾਂ ਹਮਲਾ ਕੀਤਾ ਮੇਰੇ ਘਰ ਵਿੱਚ ਆ ਕੇ। ਮੁੜ ਕੇ ਮਹੱਲੇ ਵਾਲੇ ਆਏ ਸਾਰੇ ਤੇ ਉਹਨਾਂ ਚੀਓ ਵੱਟ ਪਿਆ, ਮਹੱਲੇ ਵਾਲੇ ਆਏ ਆ, ਉਹਨਾਂ ਵੇਖਿਆ ਫੌਜਣ ਹੁੰਦਿਆਂ ਭੱਜੀ ਆ ਤੇ ਮੁੰਡਾ ਵੀ ਭੱਜ ਗਿਆ। ਮੇਰੀਆਂ ਵੀਡੀਓ ਬਣਾਉਂਦਾ ਰਿਹਾ ਮੇਰੇ ਘਰ ਵਿੱਚ ਖਲੋ ਕੇ ਹੀ। ਮੁੜ ਕੇ ਕੋਠੇ ਚੜ੍ਹ ਗਿਆ ਵਾ। ਫੌਜੀ ਜ਼ਿਆਦਾ ਰੱਜਿਆ ਸੀ, ਹੋਰ ਕੋ ਭੱਜਿਆ ਨਹੀਂ ਗਿਆ। ਮਹੱਲੇ ਵਾਲੇ ਨੇ ਆ ਕੇ ਵੇਖਿਆ, ਫੌਜੀ ਮੇਰੇ ਘਰੇ ਬੈਠਾ ਰਿਹਾ। ਮੁੜ ਕੇ ਨਹਾ ਕੇ ਕੱਢਿਆ, ਸ਼ਰਾਬੀ ਹਾਲਤ 'ਚ ਰੱਜਿਆ ਪਿਆ। ਮੁੜ ਕੇ 112 'ਤੇ ਫੋਨ ਕੀਤਾ, ਇਹਨਾਂ ਨੇ ਆਪੇ ਕੀਤਾ, ਇਹਨਾਂ ਦੇ ਬੇਟੇ ਨੇ। ਪੁਲਿਸ ਆਈ, ਉਹਨਾਂ ਨੇ ਵੇਖਿਆ ਕਿ ਫੌਜੀ ਸ਼ਰਾਬ ਨਾਲ ਰੱਜਿਆ, ਮੁੰਡਾ ਵੀ ਰੱਜਿਆ ਸੀ। ਮੁੰਡਾ ਕੋਠੇ ਚੜ੍ਹ ਕੇ ਉਂਝ ਹੀ ਚੀਕਾਂ ਮਾਰੀ ਗਿਆ ਵਾ ਤੇ ਮੇਰੀਆਂ ਵੀਡੀਓ ਬਣਾਈ ਗਿਆ ਵਾ। ਮੇਰੇ ਘਰ ਵਿੱਚ ਵੀਡੀਓ ਬਣੀਆਂ ਵਾ, ਜਿਹੜੀਆਂ ਗਲਤ ਵੀਡੀਓ ਦਿੱਤੀਆਂ।
ਇਕੱਲੇ ਰਹਿੰਦੇ ਹੋ ਤੁਸੀਂ ਘਰ ਦੇ ਵਿੱਚ?
ਹਾਂਜੀ, ਇਕੱਲੇ ਰਹਿੰਦੇ। ਮੇਰੀਆਂ ਬੇਟੀਆਂ
ਉਹ ਤਿੰਨ ਜਣੇ, ਇੱਕ ਔਰਤ ਤਿੰਨ ਜਣੇ ਦਾ ਮੁਕਾਬਲਾ ਕਰ ਸਕਦੀ?
ਤਿੰਨ ਜਾਣੇ ਆਏ ਮੇਰੇ ਘਰ, ਮੇਰੇ ਸੱਟਾਂ ਮਾਰੀਆਂ ਵਾ। ਮੇਰੀਆਂ ਜਦੋਂ ਸੱਟਾਂ ਮੇਰੇ ਜ਼ਿਆਦੀਆਂ ਵੱਜੀਆਂ, ਮੁੜ ਕੇ ਮੈਨੂੰ ਹੋਸਪਿਟਲ ਵੀ ਖੜ੍ਹਿਆ ਵਾ ਮੇਰੇ ਭੈਣ ਭਰਾਵਾਂ ਨੇ, ਮਹੱਲੇ ਵਾਲਿਆਂ ਨੇ, ਅਤੇ ਮੇਰਾ ਮੈਡੀਕਲ ਜਿਹੜਾ ਵਾ ਉਹ ਥਾਣੇ ਪਿਆ ਹੋਇਆ ਵਾ।
ਤੇ ਮੈਨੂੰ ਰਾਜੀਨਾਮੇ ਬਾਰੇ ਦਬਾਅ ਪਾਉਂਦੇ ਰਹੇ ਆ, ਧਮਕੀਆਂ ਵੀ ਦਵਾਉਂਦੇ ਆ, ਪਰ ਮੈਂ ਲਾਰਾ ਲੱਪਾ ਲਾਈ ਕਿ ਅੱਜ ਕਰ ਲਾਂਗੇ ਰਾਜੀਨਾਮਾ, ਕੱਲ੍ਹ ਕਰ ਲਾਂਗੇ। ਸਾਨੂੰ ਆਪਣੇ ਅਫਸਰਾਂ 'ਤੇ ਭਰੋਸਾ ਵਾ ਵੀ ਜੋ ਕਰਨਗੇ ਸਹੀ।
ਇਹਦਾ ਇੱਕ ਕਾਰ ਲਾਉਣ ਤੋਂ ਮੈਡਮ ਸਾਡੇ ਏਐਸਆਈ ਤੇ ਕੁਲਵਿੰਦਰ ਕੌਰ ਲੱਗੇ ਆ, ਉਹਨਾਂ ਦੇ ਨਾਲ ਹੀ ਫੌਜੀ ਪ੍ਰੇਮ ਸਿੰਘ ਦਾ ਘਰ ਆ ਤੇ ਕਾਰ ਲਾਉਣ ਤੋਂ ਝਗੜਾ ਹੋਇਆ ਇਹਨਾਂ ਦਾ। ਇਹਦੇ ਸੰਬੰਧੀ ਇਹਨਾਂ ਦੀ ਐਮਐਲਆਰ ਤੇ ਆਈਆਂ ਸਾਡੇ ਕੋਲ। ਉਹਦੇ ਸੰਬੰਧੀ ਅਸੀਂ ਤੇ ਤਸਦੀਕ ਕਰਕੇ ਇੱਕ ਤੇ ਪ੍ਰੀਵੈਂਟਿਵ ਐਕਸ਼ਨ ਕਰ ਰਹੇ ਹਾਂ, ਨੰਬਰ 2 ਤੇ ਜੋ ਕਾਨੂੰਨੀ ਕਾਰਵਾਈ ਇਹਨਾਂ ਦੀ ਬਣਦੀ ਕਰ ਰਹੇ ਹਾਂ। ਵੀਡੀਓ ਸਾਡੇ ਅਜੇ ਤੱਕ ਸਾਡੇ ਕਿਸੇ ਨੇ ਪੇਸ਼ ਨਹੀਂ ਕੀਤੀਆਂ, ਬਟ ਸੋਸ਼ਲ ਮੀਡੀਆ ਰਾਹੀਂ ਤੇ ਦੇਖਿਆ ਗਿਆ ਵਾ, ਉਹਨੂੰ ਤੇ ਵਾਚ ਕੇ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਹੋਊ।